ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਪਾਲਕ ਝੋਟੀਆਂ ਦਿਖਾਉਣੇ ਤੁਹਾਨੂੰ, ਕੱਟੀਆਂ, ਇਹ ਵਿਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਰਵੀ ਹੈ, ਪਿੰਡ ਸਹਿਣਾ ਤੇ ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
8427532648।
84275।
32648।
ਠੀਕ ਹੈ। ਪਹਿਲੇ ਨੰਬਰ ਜਿਹੜੀ ਆਪਾਂ ਝੋਟੀ ਦੇਖੀ ਨੇ, ਕਿੰਨੀ ਕੁ ਉਮਰ ਆ ਕੱਟੀ ਦੀ?
20 ਕੁ ਮਹੀਨਿਆਂ ਦੀ ਉਮਰ ਹੈ ਜੀ।
ਠੀਕ ਹੈ, 20 ਕੁ ਮਹੀਨੇ, ਚੰਗੀ ਪਲੀ ਵੀ ਆ, ਸੋਹਣੀ ਹਨਾ?
ਹਾਂ ਹਾਂ, ਚੰਗੀ ਹੈ ਕੱਟੀ, ਥਣ ਝੋਲੀ ਦੇਖ।
ਠੀਕ ਹੈ। ਸੋ ਝੋਲੀ ਵਗੈਰਾ ਦੇਖੋ ਕੱਟੀ ਦੀ, ਪੂਰੀ ਚੰਗੀ ਸਾਫ ਸੀ। ਬਾਕੀ ਠੰਡਾਪਣ ਬਹੁਤ ਆ, ਥਣ ਚਾਰ ਹੀ ਆ, ਕੋਈ ਫੋਟ ਸਾਂਗ ਨਹੀਂ ਹਨਾ?
ਸਿੰਗ ਸੁੰਗ ਪਤਲਾ ਜੀ, ਚਾਰ ਹੀ ਆ।
ਠੀਕ ਹੈ, ਥਣ ਚਾਰ ਹੀ ਆ ਹਨਾ। ਤੇ ਕੋਈ ਰਿਕਾਰਡ ਵਗੈਰਾ ਪਤਾ ਕੁਛ ਕਾ ਪਤਾ ਨਹੀਂ?
ਰਿਕਾਰਡ ਬਈ ਕੁਛ ਨਹੀਂ ਦੱਸਦੇ, ਬਸ ਆਪ ਹੀ ਜੱਜ ਕਰੇ।
ਐਵੇਂ 20 25 ਕਿਲੋ ਕਹਿੰਦੇ, ਫਾਇਦਾ ਕੀ?
ਹਾਂ, ਫਾਇਦਾ ਕੀ।
ਰੇਟ ਵੀਰੇ ਦਾ ਕੀ ਰਹੂਗਾ?
ਰੇਟ 34।
ਮਾਨਦਾਨ ਹੋ ਜਾਊਗਾ?
ਹੋ ਜੂ ਮਾੜਾ ਮੋਟਾ।
ਧੋਰੀ ਬਾਹਰ ਨੂੰ ਇਹਨੂੰ। ਸੋ ਵੀਰੇ 34,000 ਰੁਪਏ ਰੇਟ ਆ, ਪਰ ਕੱਟੀ ਪੂਰੀ ਹੁੰਦੜ ਹੇਲਾ ਰਾਜੀ ਸੋਹਣੀ ਸਮੀ ਪਲੀ ਵੀ ਆ, ਚੰਗੀ ਵਧੀਆ ਝੋਟੀ ਬਣਨ ਵਾਲੀ ਆ। ਲਗਭਗ ਦੇਖੀਏ 2 ਤੋਂ 3 ਮਹੀਨੇ ਵਿੱਚ ਸੀਮਨ ਲੈਣ ਦੇ ਕਾਬਲ ਆ। ਸਿੰਗ ਮੂੰਹ ਮੱਥਾ ਦੇਖੋ, ਪਤਲਾ ਸਿੰਗ ਆ ਬਿਲਕੁਲ, ਕੁੰਡਾ ਸਿੰਗ ਮੋੜਦੀ ਤੁਰੀ ਜਾਂਦੀ ਆ। ਸੋਹਣੀ ਝੋਟੀ ਤਿਆਰ ਹੋਣੀ, 34,000 ਰੁਪਇਆ ਕੀਮਤ ਆ। ਗੁੰਜਾਇਸ਼ ਇਹਦੇ ਵਿੱਚ ਮੌਕੇ ਤੇ ਮਾੜੀ ਮੋਟੀ ਹੋ ਜਾਣੀ ਆ। ਸੋ ਮੂੰਹ ਮੱਥੇ ਦੀ ਸਾਫ ਸੁਥਰੀ ਆ, ਪੂਰੀ ਜ਼ਿਆਦਾ ਰਾਜੀ ਸੰਗੀ ਚੰਗੀ ਬਣੀ ਵੀ। ਪਿੱਠ ਪੁੜੇ ਦੀ ਬਣਤਰ ਵਗੈਰਾ ਦੇਖੋ ਤੇ ਚਾਰ ਥਣ ਆ, ਕੋਈ ਫੋਟ ਸੰਗ ਨਹੀਂ, ਚੰਗੀ ਝੋਲੀ ਵਾਲੀ ਕੱਟੀ ਹੈਗੀ। ਸੋ ਥਣ ਵਗੈਰਾ ਇੱਕ ਨੇੜ ਤੋਂ ਫੇਰ ਦਿਖਾ ਦਈਏ ਆਪਾਂ। ਸੋ ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਅੱਗੇ ਦੋ ਨੰਬਰ ਜਿਹੜੀ ਕੱਟੀ ਇਹ ਦੇਖੀ ਜਾਂਦੇ ਆ।
ਇਹ ਖੀਰੀ ਹੈ, ਹਲੇ 2 ਸਾਲ ਉਮਰ ਹੋ ਗਈ ਇਹਦੀ।
ਠੀਕ ਹੈ, 2 ਸਾਲ, ਅੰਦਾਜ਼ਾ ਲਾਈਏ ਮਹੀਨੇ ਖੰਡ ਚ ਗੱਭਣ ਹੋਣ ਦੇ ਕਾਬਲ ਆ ਜਮਾ ਹਨਾ?
ਹਾਂ ਹਾਂ, ਜਮਾ ਕਾਬਲ।
ਠੀਕ ਹੈ, ਥਣ ਇਹਦੇ ਚਾਰ ਹੀ ਆ?
ਚਾਰੇ ਚਾਰੇ ਥਣ ਬਹੁਤ ਚੰਗਾ ਲੱਗਿਆ ਬਾਈ, ਮੋਟਾ, ਹਾਂ, ਝੋਲੀ ਵਾਲਾ।
ਠੀਕ ਹੈ, ਮੋਟਾ ਥਣ ਆ ਸੋਹਣਾ ਹਨਾ? ਠੀਕ ਹੈ, ਸੋ ਥਣ ਸਾਫ ਸੁਥਰਾ। ਇਹਦਾ ਭਾਵ ਯਾਰ ਆਪਾਂ ਕੀ ਕਰਿਆ?
ਇਹਦਾ ਭਾਅ 37,000।
ਠੀਕ ਹੈ, ਮਾਨਤਾਨ ਹੋ ਜਾਊਗਾ?
ਹਾਂ ਹਾਂ, ਹੋ ਜੀ।
ਸੋ ਵੀਰੋ ਫੇਸ ਕੁਆਲਿਟੀ ਮੂੰਹ ਮੱਥਾ ਦੇਖੋ, ਸਿੰਗ ਸੋਹਣਾ ਕੱਟੀ ਇਹ ਵੀ ਮੋੜਨੀ ਤੇ ਗੋਲ ਸਿੰਗ ਬਣਾਊਗੀ ਜਮਾਂ। ਇਹਦੀ ਕੀਮਤ ਹੈਗੀ ਆ 37 ਸੌਰੀ 37,000 ਰੁਪਈਆ।
ਕੱਦ ਘਾਟ ਦੇ ਕੱਟੀ ਦਾ, ਲੰਬਾਈ।
ਠੀਕ ਹੈ, ਕੱਦ ਕਾਠ ਚੰਗਾ, ਵਜਨ ਵਜੂਦ ਤੇ ਬਾਕੀ ਪਤਲੀ ਚਮੜੀ ਦੇ ਵਿੱਚ ਆ ਬਿਲਕੁਲ। ਸਿੰਗ ਸੋਹਣਾ ਤੇ ਝੋਲੀ ਥਣ ਬਹੁਤ ਮੋਟਾ ਲੱਗਿਆ ਵਾ ਸੋਹਣਾ, ਮੋਟਾ ਮੁੱਠੀ ਵਾਲਾ ਥਣ ਕੱਢਣਾ ਜਮਾਂ ਚੰਗਾ ਇਹਨੇ। ਤੇ ਦੋ ਕੱਟੀਆਂ ਦਿਖਾ ਦਿਆਂ ਆਪਾਂ ਤੁਹਾਨੂੰ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਦੋਨਾਂ ਝੋਟੀਆਂ ਦੇ ਵਿੱਚੋਂ ਕੋਈ ਵੀ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।